ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸਾਡੇ ਦਰਮਿਆਨ ਨੇ ਅ, ਬਾਬਾ ਸੁੱਖਾ ਸਿੰਘ ਜੀ, ਜਥੇਦਾਰ ਸ੍ਰੀ ਗੁਰੂ ਰਾਮਦਾਸ ਜੀ ਬਦਿਆਲਾ ਪੱਤੋ ਹੀਰਾ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਅੱਜ ਦੇ ਵਿਸ਼ੇ ਤੇ ਕੀ ਕਹੋਗੇ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿਸ਼ੇ ਤੇ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ।
ਹਾਂਜੀ।
ਵਾਹਿਗੁਰੂ ਨੇ ਕਿਰਪਾ ਕੀਤੀ ਦਾਸ ਤੇ। ਸ਼ਹੀਦੀ ਦਿਹਾੜਿਆਂ ਦੇ ਵਿੱਚ ਔਰੰਗਜ਼ੇਬ ਨੇ ਫੌਜ ਮੁਕਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਬਹੁਤ ਸ਼ਹੀਦੀਆਂ ਕੀਤੀਆਂ ਸਿੰਘਾਂ ਦੀਆਂ ਸਾਡਿਆਂ ਦੀਆਂ। ਵਾਹਿਗੁਰੂ ਨੇ ਕਿਰਪਾ ਕੀਤੀ ਗੁਰੂ ਰਾਮਦਾਸ ਨੇ, ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਾਂ ਫੌਜ ਸਜਾ ਕੇ ਲੈ ਕੇ ਆਏ ਦਸ ਲੱਖ ਦਮਦਮਾ ਸਾਹਿਬ ਤੋਂ ਦਿਨ ਐਤਵਾਰ ਨੂੰ, ਤੇ ਉਹ ਫੌਜ ਤਿਆਰ ਬਰ ਤਿਆਰ ਇਹ ਵਿਦਿਆਲੇ ਦੇ ਵਿੱਚ ਆ, ਜਿਹੜੀ ਕਿ ਕੁਝ ਮਹੀਨਿਆਂ ਦੇ ਵਿੱਚ ਆਪਣੇ ਕੋਲੇ ਸੀ ਇੱਥੇ।
ਵੀਡੀਓ ਬਣਾ ਬਾਬਾ ਜੀ ਦੀ ਵੀਡੀਓ ਬਣਾ।
ਕੁਝ ਮਹੀਨੇ ਹੋ ਗਏ ਆਪਣੇ ਕੋਲੇ ਇਹ ਭੁਝੰਗ ਆਏ ਸੀ, ਤੇ ਅੱਜ ਵਾਹਿਗੁਰੂ ਦੀ ਕਿਰਪਾ ਏ, ਅੱਜ ਉਹ ਭੁਝੰਗ ਨਿਹੰਗ ਸਿੰਘ ਫੌਜਾਂ ਸਜ ਕੇ ਤਿਆਰ ਬਰ ਤਿਆਰ ਨੇ। ਗੁਰੂ ਨੇ ਬੜੀ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਨੇ ਦਾਸ ਤੇ। ਤੇ ਬਾਕੀ ਇਹ ਮੁਕਾਇਆ ਨਹੀਂ ਮੁੱਕਣਾ। ਇਹ ਜਿਹੜਾ ਪੰਥ ਆ ਨਾ, ਇਹ ਨੀਲੇ ਦੇ ਪੌੜ ਚੋਂ ਸਿੰਮਿਆ ਹੋਇਆ ਏ, ਇਹ ਕਦੇ ਮੁਕਾਇਆ ਨਹੀਂ ਮੁੱਕਣਾ। ਜੇ ਔਰੰਗਜ਼ੇਬ ਨੇ ਜ਼ੋਰ ਲਾਇਆ ਮੁਕਾਉਣ ਦਾ ਤੇ ਅਸੀਂ ਦੂਣ ਸਵਾਣੇ ਹੋਏ ਆ। ਗੁਰੂ ਅੱਗੇ ਦੇਖੋ ਇਤਿਹਾਸ ਗਵਾਹ ਏ, ਅਸੀਂ ਮੁਕਾਇਆ ਨਹੀਂ ਮੁੱਕਣਾ। ਜਿੰਨੇ ਮਰਜ਼ੀ ਇਹ ਜ਼ੋਰ ਲਾ ਲੈਣ। ਬੜਾ ਕਿਹਾ ਲੋਕਾਂ ਨੇ ਵੀ ਇਹ ਕੌਮ ਖਤਮ ਹੋ ਜਾਣੀ ਆ, ਇਹ ਕੌਮ ਖਤਮ ਹੋ ਗਈ ਆ, ਇਹ ਕੌਮ ਚਿੱਟਾ ਪੀਣ ਲੱਗ ਗਈ ਆ, ਇਹ ਤਾਂ ਖਤਮ ਹੋ ਗਿਆ, ਪਰ ਨਹੀਂ। ਆਹ ਦੇਖੋ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਹਨਾਂ ਭੁਝੰਗਾਂ ਤੇ, ਅੱਜ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ। ਕਿਰਪਾ ਦਾਸ ਅੱਗੇ ਵੀ ਇਹ ਕਰਦਾ ਰਹੂਗਾ ਉਪਰਾਲੇ ਵੀ ਜਿੰਨੀ ਕੁ ਡਿਊਟੀ ਮਾਲਕ ਨੇ ਲਾਈ ਆ ਨਿਭਾਵਾਂਗੇ। ਤੇ ਬਾਕੀ ਸਾਡੇ ਕੋਲੇ ਹੋਰ ਵੀ ਤਕਰੀਬਨ ਅਠਾਰਾਂ ਵੀਹ ਭੁਝੰਗ ਆਏ ਹੋਏ ਨੇ, ਜਿਹੜੇ ਨਸ਼ਾ ਛੱਡਣ ਵਾਸਤੇ ਆਏ ਹੋਏ ਨੇ। ਦਾਸ ਦਾ ਉੱਤੇ ਪੂਰਾ ਜ਼ੋਰ ਲੱਗਿਆ ਵਾ ਭੁਝੰਗਾਂ ਤੇ ਵੀ ਨਿਹੰਗ ਸਿੰਘ ਫੌਜਾਂ ਸਜਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਨਸ਼ਾ ਕਰਦਾ ਸੀ, ਤਿੰਨ ਮਹੀਨੇ ਹੋ ਗਏ ਇੱਥੇ ਆਏ ਨੂੰ। ਇਸ ਵਕਤ ਨਿਹੰਗ ਸਿੰਘ ਸਜਿਆ ਜੀ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਅੰਮ੍ਰਿਤ ਛਕਣ ਦਾ ਸੀਗਾ ਜੀ, ਮੇਰਾ ਮਨ ਕਰਦਾ ਸੀਗਾ ਅੰਮ੍ਰਿਤ ਛਕਣ ਦਾ, ਤੇ ਮੈਂ ਬਾਬਾ ਜੀ ਕੋਲ ਆਇਆ ਸੀਗਾ, ਬਾਬਾ ਜੀ ਸੁੱਖਾ ਜੀ ਸਿੰਘ ਕੋਲ, ਤੇ ਉਹ ਕਹਿੰਦੇ ਛਕਾ ਲੈਂਦੇ ਆਪਾਂ। ਐਤਵਾਰ ਨੂੰ ਛਕ ਕੇ ਆਏ ਸੀਗੇ। ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਜਦੋਂ ਤੋਂ ਵਿਦਿਆਲਾ ਸ਼ੁਰੂ ਕੀਤਾ ਵਾ, ਉਦੋਂ ਤੋਂ ਹੀ ਬਾਬਿਆਂ ਨਾਲ ਜੁੜਿਆ ਵਾਂ ਤੇ ਕੋਈ ਨਸ਼ਾ ਨਹੀਂ ਕਰਦਾ ਸੀਗਾ। ਮਹਾਰਾਜ ਨੇ ਬਖਸ਼ਿਆ, ਅੰਮ੍ਰਿਤ ਦੀ ਦਾਤ ਬਖਸ਼ੀ ਤੇ ਐਤਵਾਰ ਨੂੰ ਚੌਵੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ ਨੂੰ ਅੰਮ੍ਰਿਤ ਛਕ ਕੇ ਆਏ ਹਾਂ ਤੇ ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਹੀ ਮੈਂ ਨਸ਼ਾ ਕਰਦਾ ਸੀ, ਹੁਣ ਤਿੰਨ ਮਹੀਨੇ ਹੋ ਗਏ, ਹੁਣ ਅੰਮ੍ਰਿਤ ਛਕ ਕੇ ਆਇਆ, ਗੁਰੂ ਦੇ ਲੜ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਹਿਲਾਂ ਨਸ਼ਾ ਕਰਦਾ ਸੀ, ਹੁਣ ਬਾਬਾ ਜੀ ਕੋਲ ਚਾਰ ਮਹੀਨੇ ਹੋ ਗਏ ਇੱਥੇ ਆ ਮੈਂ, ਤੇ ਹੁਣ ਵਾਹਿਗੁਰੂ ਦੀ ਕਿਰਪਾ ਐਤਵਾਰ ਨੂੰ ਅੰਮ੍ਰਿਤ ਛਕ ਕੇ ਆਏ ਜੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੇ ਨੌਜਵਾਨ ਮੁੰਡੇ ਨਸ਼ਾ ਕਰਦੇ ਸੀਗੇ, ਉਹਨਾਂ ਪ੍ਰਤੀ ਨਸ਼ਾ ਛੁਡਾ ਰਹੇ ਆ, ਹਨਾ?
ਹਾਂਜੀ ਹਾਂਜੀ, ਉਹਦੇ ਲਈ ਉਹਦੇ ਲਈ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ।
ਹਾਂ, ਉਹਦੇ ਪ੍ਰਤੀ ਕੀ ਕਹੋਗੇ ਤੁਸੀਂ?
ਅਸੀਂ ਇਹਨਾਂ ਪ੍ਰਤੀ ਜੀ ਚੰਗਾ ਹੀ ਕਹਾਂਗੇ, ਵਧੀਆ ਕਹਾਂਗੇ ਕਿ ਸਾਡੇ ਪਿੰਡ 'ਚ ਇਸ ਚੀਜ਼ ਦੀ ਬਹੁਤ ਟਾਈਮ ਤੋਂ ਲੋੜ ਸੀਗੀ ਤੇ ਇਹਨਾਂ ਨੇ ਸੇਵਾ ਸਾਂਭੀ ਆ, ਸੇਵਾ ਕਰ ਰਹੇ ਆ ਤੇ ਬਹੁਤ ਵਧੀਆ ਕਰ ਰਹੇ ਆ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ, ਜਿਹੜੇ ਨੌਜਵਾਨ ਨਸ਼ੇ ਕਰਦੇ ਆ, ਠੀਕ ਆ, ਉਹਨਾਂ ਨੂੰ ਨਸ਼ਾ ਤੋਂ ਮਤਲਬ ਦੂਰ ਕਰਨਾ, ਸੁਧਾਰਨਾ, ਧਰਮ ਨਾਲ ਜੋੜਨਾ।
ਧਰਮ ਨਾਲ ਜੋੜਿਆ ਜਾ ਰਿਹਾ।
ਤੇ ਮੈਂ ਵੀ ਪਹਿਲਾਂ ਨਸ਼ੇ ਕਰਦਾ ਹੁੰਦਾ ਸੀਗਾ ਜੀ, ਚਾਰ ਪੰਜ ਮਹੀਨੇ ਹੋ ਗਏ ਮੈਂ ਅੰਮ੍ਰਿਤ ਛਕੇ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।